ਮੇਰੇ ਨਾਲ ਜੁੜ ਚੁੱਕੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਵੱਲੋਂ Model Guidelines with respect to Support Person under Section 39 of POCSO ਦੇ ਅਧੀਨ ਮਾਣਭੱਤਾ ਆਧਾਰ ਤੇ ਸਪੋਰਟ ਪਰਸਨ ਦੀ ਜਿਹੜੀ ਹੈਗੀ ਹੈ ਭਰਤੀ ਕੀਤੀ ਜਾਣੀ ਹੈ। ਸਭ ਤੋਂ ਪਹਿਲਾਂ ਆਪਾਂ ਚਾਨਣਾ ਪਾਵਾਂਗੇ ਵੀ ਜਿਹੜਾ POCSO Act ਹੈ, ਇਹ ਕੀ ਹੈ। POCSO, Protection of Children from Sexual Offence Act, ਜਾਣੀ ਕਿ ਜਿਨਸੀ ਅਪਰਾਧਾਂ ਤੋਂ ਬੱਚਿਆਂ ਦੀ ਸੁਰੱਖਿਆ ਲਈ ਇੱਕ ਐਕਟ ਹੈ। ਇਹ ਐਕਟ ਹੈ ਜਿਹੜਾ, ਇਹ 14 ਨਵੰਬਰ 2012 ਨੂੰ ਲਾਗੂ ਹੋਇਆ ਸੀ। ਇਹਦਾ ਉਦੇਸ਼ ਬੱਚਿਆਂ ਨੂੰ ਜਿਨਸੀ ਸ਼ੋਸ਼ਣ, ਜਿਨਸੀ ਹਮਲੇ, ਪੋਰਨੋਗ੍ਰਾਫੀ ਵਰਗੇ ਗੰਭੀਰ ਅਪਰਾਧਾਂ ਤੋਂ ਬਚਾਉਣਾ ਸੀਗਾ। ਇਸ ਕਾਨੂੰਨ ਤਹਿਤ 18 ਸਾਲ ਤੋਂ ਘੱਟ ਉਮਰ ਦੇ ਹਰ ਵਿਅਕਤੀ ਨੂੰ ਬੱਚਾ ਮੰਨਿਆ ਜਾਂਦਾ ਹੈ। ਇਹ ਕਾਨੂੰਨ ਮੁੰਡਿਆਂ ਅਤੇ ਕੁੜੀਆਂ ਦੋਵਾਂ ਲਈ ਹੀ ਬਰਾਬਰ ਲਾਗੂ ਹੁੰਦਾ ਹੈ। ਇਹਨਾਂ ਦੇ ਮਾਮਲਿਆਂ ਦੀ ਤੇਜ਼ੀ ਨਾਲ ਸੁਣਵਾਈ ਕਰਨ ਲਈ ਵਿਸ਼ੇਸ਼ ਅਦਾਲਤਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਤੇ ਇਸ ਦੇ ਲਈ ਇੱਕ ਜਿਹੜਾ ਹੈਗਾ ਸਪੋਰਟਸ ਪਰਸਨ ਹੁੰਦੇ ਆ, ਜਿਹੜੀ ਭਰਤੀ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹਦੀ ਜਿਹੜੀ ਭੂਮਿਕਾ, ਉਹਦੇ ਬਾਰੇ ਗੱਲ ਕਰਾਂਗੇ। ਇਹਨਾਂ ਦਾ ਜਿਹੜਾ ਮੇਨ ਕੰਮ, ਬੱਚਿਆਂ ਨੂੰ, ਜਿਹੜੇ ਪੀੜਤ ਬੱਚੇ ਆ, ਉਹਨਾਂ ਨੂੰ ਸਦਮਿਆਂ ਚੋਂ ਬਾਹਰ ਕੱਢਣ ਲਈ ਭਾਵਨਾਤਮਕ ਤੌਰ ਤੇ ਤੇ ਮਾਨਸਿਕ ਤੌਰ ਤੇ ਸਹਾਰਾ ਦੇਣਾ ਹੁੰਦਾ। ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਹਨਾਂ ਦੀ ਮਦਦ ਕਰਨੀ ਹੁੰਦੀ ਹੈ। ਉਹਨਾਂ ਨੂੰ ਪੁਲਿਸ ਕਾਰਵਾਈ, ਅਦਾਲਤੀ ਕਾਰਵਾਈ ਤੇ ਕਾਨੂੰਨੀ ਜੋ ਵੀ ਹੁੰਦਾ, ਉਹਦੇ ਬਾਰੇ ਸਰਲ ਭਾਸ਼ਾ ਵਿੱਚ ਸਮਝਾਉਣਾ ਹੁੰਦਾ ਹੈਗਾ ਤੇ ਅੱਗੇ ਜਿਹੜਾ ਹੈਗਾ ਬੱਚਿਆਂ ਨੂੰ ਇਨਸਾਫ ਦਿਵਾਉਣ ਲਈ ਜਿਹੜਾ ਹੈਗਾ ਉਹਦੀ ਸਹਾਇਤਾ ਕਰਨੀ ਹੁੰਦੀ ਹੈ। ਹੁਣ ਆਪਾਂ ਗੱਲ ਕਰਾਂਗੇ ਵੀ ਇਹਨਾਂ ਸਪੋਰਟ ਪਰਸਨ ਦੇ ਲਈ ਜਿਹੜੀ ਹੈਗੀ ਹੈ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਭਰਤੀ ਆਈ ਹੈ ਤੇ ਉਹਨਾਂ ਦੀ ਆਖਰੀ ਮਿਤੀ ਕੀ ਹੈ। ਸਭ ਤੋਂ ਪਹਿਲਾਂ ਜਿਹੜੀ ਹੈਗੀ ਇਹ ਜ਼ਿਲ੍ਹਾ ਪ੍ਰੋਗਰਾਮ ਅਫਸਰ ਕਪੂਰਥਲਾ ਵੱਲੋਂ ਹੈ। ਇੱਥੇ ਜਿਹੜੇ ਕੁੱਲ ਦੋ ਸਪੋਰਟ ਪਰਸਨ ਦੀ ਭਰਤੀ ਕੀਤੀ ਜਾਣੀ ਹੈ, ਜਿਨ੍ਹਾਂ ਵਿੱਚੋਂ ਇੱਕ ਪੁਰਸ਼ ਤੇ ਇੱਕ ਔਰਤ। ਇਹਨਾਂ ਲਈ ਅਪਲਾਈ ਕਰਨ ਦਾ ਜਿਹੜਾ ਹੈਗਾ ਲਾਸਟ ਮਿਤੀ ਹੈ ਜਿਹੜੀ, ਉਹ 5 ਫਰਵਰੀ 2026 ਹੈ। ਸ਼ਾਮ ਦੇ 5 ਵਜੇ ਤੱਕ ਜਿਹੜੇ ਚਾਹਵਾਨ ਬਿਨੈਕਾਰ ਹੈ, ਉਹ ਦਫ਼ਤਰ ਜ਼ਿਲ੍ਹਾ ਪ੍ਰੋਗਰਾਮ ਅਫਸਰ ਕਪੂਰਥਲਾ, ਕਮਰਾ ਨੰਬਰ 414, ਚੌਥੀ ਮੰਜ਼ਿਲ ਤੇ ਅਪਲਾਈ ਕਰ ਸਕਦੇ ਹਨ। ਇਸ ਲਈ ਜੇਕਰ ਤੁਸੀਂ ਕੋਈ ਹੋਰ ਵਧੇਰੇ ਜਾਣਕਾਰੀ ਲੈਣੀ ਹੈ ਤਾਂ ਜਿਹੜੀ ਕਪੂਰਥਲਾ ਦੀ ਵੈਬਸਾਈਟ ਹੈ www.kapurthala.gov.in ਤੋਂ ਜਿਹੜੀ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਹੈਗਾ 10 ਸਪੋਰਟ ਪਰਸਨ ਲਈ ਜਿਹੜਾ ਡਿਪਟੀ ਕਮਿਸ਼ਨਰ SAS ਨਗਰ ਵੱਲੋਂ ਵੀ ਇਸ਼ਤਿਹਾਰ ਜਾਰੀ ਕੀਤਾ ਗਿਆ ਹੈਗਾ। ਇਹਦੇ ਲਈ ਜਿਹੜਾ ਹੈਗਾ ਤੁਸੀਂ 20 ਜਨਵਰੀ 2026 ਨੂੰ ਸ਼ਾਮ ਦੇ 5 ਵਜੇ ਤੱਕ ਜਿਹੜਾ ਅਪਲਾਈ ਕਰ ਸਕਦੇ ਹੋ ਤੇ ਇਹਨਾਂ ਦੀਆਂ ਸ਼ਰਤਾਂ ਤੇ ਨਿਯਮਾਂ ਲਈ ਜੇਕਰ ਤੁਸੀਂ ਹੋਰ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ ਉਹ sasnagar.nic.in website ਤੋਂ ਜਿਹੜਾ ਹੈਗਾ ਜਾਣਕਾਰੀ ਲੈ ਸਕਦੇ ਹੋ।
ਅੱਗੇ ਡਿਪਟੀ ਕਮਿਸ਼ਨਰ ਮਲੇਰਕੋਟਲਾ ਵੱਲੋਂ ਜਿਹੜਾ ਹੈਗਾ ਚਾਰ ਸਪੋਰਟ ਪਰਸਨ ਲਈ ਜਿਹੜੀ ਹੈਗੀ ਹੈ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਹੈ, ਜਿਨ੍ਹਾਂ ਦੀ ਅੰਤਮ ਮਿਤੀ ਹੈ ਜਿਹੜੀ ਉਹ 6 ਫਰਵਰੀ 2026 ਸ਼ਾਮ ਦੇ 5 ਵਜੇ ਤੱਕ ਹੈ। ਇਹਨਾਂ ਲਈ ਵੀ ਜੇਕਰ ਤੁਸੀਂ ਹੋਰ ਸ਼ਰਤਾਂ ਤੇ ਨਿਯਮਾਂ ਦੀ ਵਧੇਰੇ ਜਾਣਕਾਰੀ ਲੈਣੀ ਹੈ, ਤਾਂ ਤੁਸੀਂ ਜਿਹੜੀ ਜ਼ਿਲ੍ਹਾ ਮਲੇਰਕੋਟਲਾ ਦੀ ਵੈਬਸਾਈਟ ਹੈ malerkotla.nic.in ਤੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਹੈਗਾ ਜ਼ਿਲ੍ਹਾ ਪ੍ਰੋਗਰਾਮ ਅਫਸਰ ਫਰੀਦਕੋਟ ਵੱਲੋਂ ਜਿਹੜਾ ਹੈਗਾ ਕੁੱਲ 6 ਸਪੋਰਟ ਪਰਸਨ ਲਈ ਜਿਹੜਾ ਹੈਗਾ ਇਸ਼ਤਿਹਾਰ ਜਾਰੀ ਕੀਤਾ ਗਿਆ। ਇਹਨਾਂ ਦੇ ਵਿੱਚ ਇਹਨਾਂ ਵੱਲੋਂ ਤਿੰਨ ਪੁਰਸ਼ ਤੇ ਤਿੰਨ ਔਰਤਾਂ ਦੀ ਭਰਤੀ ਕੀਤੀ ਜਾਣੀ ਹੈ। ਜਿਹੜੇ ਬਿਨੈਕਾਰ ਆ, ਉਹ 20 ਜਨਵਰੀ 2026 ਨੂੰ ਸ਼ਾਮ ਦੇ 5 ਵਜੇ ਤੱਕ ਜਿਹੜਾ ਹੈਗਾ ਅਪਲਾਈ ਕਰ ਸਕਦੇ ਆ। ਇਹਨਾਂ ਦੀਆਂ ਵੀ ਜਿਹੜੇ ਨਿਯਮ ਤੇ ਸ਼ਰਤਾਂ ਲਈ ਤੁਸੀਂ ਜਿਹੜੀ ਫਰੀਦਕੋਟ ਦੀ ਵੈਬਸਾਈਟ ਹੈਗੀ faridkot.nic.in ਤੋਂ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਇਸ ਭਰਤੀ ਸੰਬੰਧੀ ਕੋਈ ਵੀ ਵਿੱਦਿਅਕ ਯੋਗਤਾ ਜਾਂ ਹੋਰ ਕਿਸੇ ਵੀ ਕਿਸਮ ਦੀ ਕੋਈ ਸੋਧ ਆਦਿ ਹੁੰਦੀ ਹੈ, ਤਾਂ ਉਹ ਜਿਹੜੀ ਜ਼ਿਲ੍ਹੇ ਦੀ ਜਿਹੜੀ ਹੈਗੀ ਐਡਮਿਨਿਸਟ੍ਰੇਸ਼ਨ ਦੀ ਵੈਬਸਾਈਟ ਹੈ, ਉਸ ਤੇ ਹੀ ਇਹਦੇ ਬਾਰੇ ਜਿਹੜਾ ਹੈਗਾ ਅਪਡੇਟ ਕੀਤਾ ਜਾਵੇਗਾ। ਧੰਨਵਾਦ।